ਤੁਸੀਂ ਐਡਾ ਜਿਗਰਾ ਕਿਵੇਂ ਕਰ ਲਿਆ, ਐਡਾ ਦਿਲ ਕਿਵੇਂ ਕਰ ਲਿਆ ਕਿ ਕਿਸਾਨਾਂ ਨੂੰ ਜਿਹੜਾ ਇਹ ਤੁਸੀਂ ਆਪਣਾ ਹੋਟਲ ਹੀ ਸੰਭਾ ਦਿੱਤਾ?
ਅੱਜ ਇੱਥੇ ਆ ਕੇ ਜੇ ਇਹਨਾਂ ਨੂੰ ਆਪਣਾਪਨ ਹੀ ਨਾ ਮਹਿਸੂਸ ਹੋਇਆ ਤਾਂ ਇਹਨਾਂ ਨੇ ਅੱਗੇ ਆਪਣੀ ਕਿਵੇਂ ਇਹ ਜੰਗ ਜਿੱਤਣਗੇ, ਕਿਵੇਂ ਇਹ ਅਗਾਂਹ ਵਧਣਗੇ?
ਪੁਲਿਸ ਫੋਰਸ ਦਾ ਤੁਹਾਨੂੰ ਕੋਈ ਡਰ ਨਹੀਂ ਕਿ ਤੁਹਾਡੇ ਹੋਟਲ ਚੱਲ ਰਿਹਾ, ਕਾਰੋਬਾਰ ਚੱਲ ਰਿਹਾ, ਉਹਨੂੰ ਪ੍ਰਭਾਵਿਤ ਕਰਨਗੇ?
ਜਦੋਂ ਤੱਕ ਵੀ ਇਹ ਇੱਥੇ ਨੇ, ਅਸੀਂ ਇਹਨਾਂ ਦੇ ਨਾਲ ਆ। ਇਹ ਤਾਂ ਪਰਮਾਤਮਾ ਕਦੇ ਦੇ ਦਿੰਦਾ, ਕਦੇ ਖੋਹ ਲੈਂਦਾ। ਜੇ ਅੱਜ ਕੋਈ ਚੀਜ਼ ਹੈ ਮੇਰੇ ਭਰਾਵਾਂ ਦੇ ਕਿਸੇ ਦੇ ਕੰਮ ਆ ਰਹੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੈ। ਜਿੱਥੇ ਵੀ ਇਹ ਚੱਲਣਗੇ ਉੱਥੇ ਜਾਣਾ ਹੈ, ਜਿਵੇਂ ਇਹ ਕਹਿਣਗੇ ਉਵੇਂ ਕਰਨਾ।
ਕਿਸਾਨੀ ਅੰਦੋਲਨ ਹਰਿਆਣਾ ਦੇ ਬਾਰਡਰਾਂ ਤੇ ਚੱਲ ਰਿਹਾ, ਤਾਂ ਅਜਿਹੇ ਵਿੱਚ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਲੋਕ ਇਸ ਅੰਦੋਲਨ ਨੂੰ ਵੱਖ-ਵੱਖ ਤਰੀਕੇ ਨਾਲ ਸਮਰਥਨ ਦੇ ਰਹੇ ਨੇ, ਤਾਂ ਉੱਥੇ ਹੀ ਅਜਿਹੇ ਵੀ ਵਿਅਕਤੀ ਨੇ, ਅਜਿਹੇ ਵੀ ਜਿਹੜੇ ਆ ਸਹਿਯੋਗੀ ਨੇ, ਜਿਹੜੇ ਆਪਣੇ ਹੋਟਲ ਤੱਕ ਇਹਨਾਂ ਕਿਸਾਨਾਂ ਨੂੰ ਸੰਭਾਲ ਰਹੇ ਨੇ ਕਿ ਭਾਈ ਤੁਸੀਂ ਆਪਣਾ ਸੰਘਰਸ਼ ਲੜੋ, ਅਸੀਂ ਤੁਹਾਡੇ ਨਾਲ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਖਨੌਰੀ ਬਾਰਡਰ ਤੇ ਖੜੇ ਆ ਕਿ ਇੱਥੇ ਟਰੈਕਟਰ ਖੜੇ ਆ, ਗੱਡੀਆਂ ਖੜੀਆਂ। ਮੈਂ ਕੈਮਰਾ ਮੈਨ ਨੂੰ ਕਹਾਂਗਾ ਕਿ ਇੱਧਰ ਮਾੜਾ ਜਿਹਾ ਦਿਖਾਓ ਕਿ ਟਰੈਕਟਰ ਟਰਾਲੀਆਂ ਜਿਹੜੀਆਂ ਹੋਟਲ 'ਚ ਖੜੀਆਂ ਨੇ, ਤੇ ਅਕਸਰ ਜਿੱਥੇ ਇੱਥੇ ਵਿਆਹ ਸਮਾਗਮ ਹੁੰਦੇ ਆ ਜਾਂ ਹੋਰ ਜਿਹੜੀਆਂ ਪਾਰਟੀਆਂ ਹੁੰਦੀਆਂ, ਤਾਂ ਅਜਿਹੇ ਵਿੱਚ ਉਸ ਹੋਟਲ 'ਚ ਅੱਜ ਜਿਹੜੇ ਕਿਸਾਨ ਆ ਉਹ ਬੈਠੇ ਆ ਤੇ ਸੰਘਰਸ਼ ਹੈ ਜਿਹੜਾ ਉਹਨਾਂ ਦਾ ਚੱਲ ਰਿਹਾ। ਤੇ ਗੱਲਬਾਤ ਵੀ ਬਾਈ ਨਾਲ ਕਰਾਂਗੇ ਕਿ ਕਿਵੇਂ ਇਹ ਹੈ ਜਿਹੜਾ ਸਹਿਯੋਗ ਦੇਣ ਦੀ ਉਹਨਾਂ ਦੇ ਮਨ 'ਚ ਗੱਲ ਆਈ। ਬਾਈ, ਜਿੱਥੇ ਇੱਕ ਪਾਸੇ ਤਾਂ ਇੰਨੀ ਮਹਿੰਗਾਈ ਦਾ ਜਿਹੜਾ ਜ਼ਮਾਨਾ ਤੇ ਹਰ ਇੱਕ ਜਿਹੜਾ ਜ਼ਿਆਦਾਤਰ ਵਪਾਰੀ ਹੁੰਦਾ ਜਾਂ ਕੋਈ ਕਾਰੋਬਾਰ ਕਰਦਾ ਹੈ, ਉਹਨੂੰ ਹੁੰਦਾ ਹੈ ਕਿ ਅਸੀਂ ਰੁਪਈਏ 'ਚੋਂ ਰੁਪਈਆ ਬਚਾਈਏ, ਪਰ ਤੁਸੀਂ ਐਡਾ ਜਿਗਰਾ ਕਿਵੇਂ ਕਰ ਲਿਆ, ਐਡਾ ਦਿਲ ਕਿਵੇਂ ਕਰ ਲਿਆ ਕਿ ਕਿਸਾਨਾਂ ਨੂੰ ਜਿਹੜਾ ਇਹ ਤੁਸੀਂ ਆਪਣਾ ਹੋਟਲ ਹੀ ਸੰਭਾ ਦਿੱਤਾ?
ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ ਪਹਿਲਾਂ ਤਾਂ ਜੀ। ਤੇ ਦੂਜਾ ਨੰਬਰ ਜੀ, ਅਸੀਂ ਵੀ ਜ਼ਿਮੀਂਦਾਰ ਹੀ ਹਾਂ, ਇਹਨਾਂ ਭਰਾਵਾਂ ਨਾਲ ਹੀ ਸਾਡੇ ਰੋਜ਼ਗਾਰ ਚੱਲਦੇ ਨੇ। ਮੰਨ ਲਓ ਅੱਜ ਅਸੀਂ ਇਹਨਾਂ ਦੇ ਨਾਲ ਨਹੀਂ ਖੜਨਾ ਤੇ ਹੋਰ ਖੜਨਾ ਕਿੰਨਾ ਹੈ? ਕੋਈ ਅੰਮ੍ਰਿਤਸਰ ਤੋਂ ਆਇਆ ਹੈ, ਕੋਈ ਮੋਗੇ ਤੋਂ ਆਇਆ, ਕੋਈ ਬਠਿੰਡੇ ਤੋਂ ਆਇਆ ਹੈ, ਸਾਰੇ ਵੱਖੋ ਵੱਖ। ਅੱਜ ਇੱਥੇ ਆ ਕੇ ਜੇ ਇਹਨਾਂ ਨੂੰ ਆਪਣਾਪਨ ਹੀ ਨਾ ਮਹਿਸੂਸ ਹੋਇਆ ਤਾਂ ਇਹਨਾਂ ਨੇ ਅੱਗੇ ਆਪਣੀ ਕਿਵੇਂ ਇਹ ਜੰਗ ਜਿੱਤਣਗੇ, ਕਿਵੇਂ ਇਹ ਅਗਾਂਹ ਵਧਣਗੇ? ਤਾਂ ਸੋਚ ਇਹੀ ਹੈ ਵੀ ਪੈਸੇ ਤਾਂ ਚਲੋ ਮਾਲਕ ਦੀ ਕਿਰਪਾ ਨਾਲ ਰੋਜ਼ ਹੀ ਕਦੀ ਆ ਗਏ ਕਦੇ ਚੱਲ ਗਏ, ਤਾਂ ਦੇਖੋ ਅੱਡ ਚੀਜ਼ਾਂ ਨੇ। ਪਰ ਜਿਹੜਾ ਇਹ ਹੈ, ਇਹ ਕੀ ਪਤਾ ਹੁਣ ਦੁਬਾਰੇ ਅੰਦੋਲਨ ਕਦੋਂ ਹੋਣਾ ਨਹੀਂ ਹੋਣਾ, ਮੰਗਾਂ ਮੰਨੀਆਂ ਜਾਣੀਆਂ ਨੇ, ਦੁਬਾਰੇ ਲੋੜ ਹੀ ਨਾ ਪਵੇ। ਚਲੋ ਹਨਾ, ਕਿਸੇ ਦਾ ਵੀ ਨਹੀਂ ਜੀਅ ਕਰਦਾ ਘਰੋਂ ਨਿਕਲਣ ਨੂੰ। ਤੇ ਅੱਜ ਮਤਲਬ ਮੇਰਾ ਨਹੀਂ, ਸਾਰਿਆਂ ਦਾ ਹੀ ਹੱਕ ਬਣਦਾ, ਜਿੰਨੇ ਵੀ ਆਪਾਂ ਮਤਲਬ ਇਸ ਦੇਸ਼ ਦੇ ਵਾਸੀ ਹਾਂ, ਮਜ਼ਦੂਰ ਹੈ, ਕਿਸਾਨ ਹੈ, ਕੋਈ ਦੁਕਾਨਦਾਰ ਹੈ, ਆਪਾਂ ਇਹਨਾਂ ਦਾ ਸਹਿਯੋਗ ਕਰੀਏ, ਵੱਧ ਤੋਂ ਵੱਧ ਇਹਨਾਂ ਦੇ ਨਾਲ ਚੱਲੀਏ, ਇਹਨਾਂ ਦੇ ਨਾਲ ਰਲ ਕੇ ਰਹੀਏ। ਤੇ ਬਾਕੀ ਮੈਨੂੰ ਤਾਂ ਬਹੁਤ ਚਾਅ ਹੈ, ਮੰਨ ਲਓ ਵੀ ਇਹ ਆਏ ਨੇ।
ਬਾਕੀ ਪੰਜਾਬ ਤੋਂ ਕਿ ਤੁਸੀਂ ਹਰਿਆਣੇ ਤੋਂ ਬਈ?
ਮੈਂ ਵੀਰੇ ਹਰਿਆਣੇ ਤੋਂ ਆ, ਸਾਡਾ ਪਿੰਡ ਅੱਗੇ ਨਾਲ ਦਾਤਾ ਸਿੰਘ ਵਾਲਾ ਹੈ।
ਹਾਂ, ਪਿਛਲੀ ਵਾਰੀ ਵੀ ਅਸੀਂ 13 ਮਹੀਨੇ ਲੰਗਰ ਲਾ ਕੇ ਰੱਖਿਆ ਸੀਗਾ, ਪਿਛਲੀ ਵਾਰੀ ਜਦੋਂ ਕਿਸਾਨ ਆਏ ਸੀ, ਤੇ ਮੁੜ ਕੇ ਜਦੋਂ ਇਹ ਚਲੇ ਗਏ, ਜਿੱਤ ਗਏ ਮੋਰਚਾ, ਫਿਰ ਕਈ ਦਿਨ ਜੀ ਮਹੀਨਾ ਸਾਰਾ ਜੀ ਵੀ ਨਹੀਂ ਲੱਗਾ ਸਾਡਾ। ਐ ਹੋਇਆ ਕਰੇ ਵੀ ਬਾਬੇ ਹੋਰ ਕਦੋਂ ਮਿਲਣਗੇ, ਕਦੋਂ ਆਉਣਗੇ। ਹਾਂ,
ਤਾਂ ਇੱਕ ਗੱਲ ਇਹ ਵੀ ਆ ਕਿ ਪੁਲਿਸ ਫੋਰਸ ਦਾ ਡਰ ਨਹੀਂ ਹੈ ਕਿ ਹਰਿਆਣੇ ਵਿੱਚ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ, ਲੋਕਾਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ, ਕਿ ਪੁਲਿਸ ਫੋਰਸ ਦਾ ਤੁਹਾਨੂੰ ਕੋਈ ਡਰ ਨਹੀਂ ਕਿ ਤੁਹਾਡੇ ਹੋਟਲ ਚੱਲ ਰਿਹਾ, ਕਾਰੋਬਾਰ ਚੱਲ ਰਿਹਾ, ਉਹਨੂੰ ਪ੍ਰਭਾਵਿਤ ਕਰਨਗੇ?
ਆਉਂਦੇ ਨੇ ਜੀ, ਸਾਰਾ ਕੁਝ ਹੁੰਦਾ, ਘਰੇ ਵੀ ਜਾਂਦੇ ਨੇ, ਇੱਥੇ ਵੀ ਆਉਂਦੇ ਨੇ, ਫੋਨ ਵੀ ਆਉਂਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਉਹ ਉਹਨਾਂ ਦੀ ਡਿਊਟੀ ਹੈ, ਉਹਨਾਂ ਨੇ ਕਰ ਲੈਣੀ ਹੈ ਜੀ। ਇਹ ਤਾਂ ਫਿਰ ਹੁਣ ਇਹਨਾਂ ਚੀਜ਼ਾਂ ਤੋਂ ਡਰਾਂਗੇ ਫਿਰ ਤਾਂ ਕਦੇ ਵੀ ਨਹੀਂ ਅੱਗੇ ਵਧਿਆ ਜਾਂਦਾ ਹੈਗਾ। ਤੇ ਸੋ ਇਹਨਾਂ ਦਾ ਵੀ ਕੁਰਬਾਨੀ, ਜਿਹੜੇ ਘਰ ਛੱਡੀ ਬੈਠੇ ਨੇ, ਕੋਈ ਆਪਦੀ ਇਹਨਾਂ ਦੀ ਕੋਈ ਨਿੱਜੀ ਤਾਂ ਹੈ ਨਹੀਂ ਲੜਾਈ ਵੀ ਹਾਂ ਮੇਰੀ ਇੱਕ ਬੰਦੇ ਦੀ ਕਿਸੇ ਦੀ ਕੋਈ ਪਰਸਨਲ ਲੜਾਈ ਹੈ। ਕਿਸਾਨੀ ਦੀ ਲੜਾਈ ਹੈ, ਸਾਡੀ ਹੋਂਦ ਦੀ ਲੜਾਈ ਹੈ, ਸਾਡੇ ਆਪਦੀਆਂ ਜ਼ਮੀਨਾਂ ਦੀ, ਸਾਰੀਆਂ ਚੀਜ਼ਾਂ ਜ਼ਮੀਰਾਂ ਦੀ ਲੜਾਈ ਹੈ। ਤੇ ਇਹਨਾਂ ਨਾਲ ਤਾਂ ਸਾਨੂੰ ਹੁਣ ਵੇਖੋ ਇਹਦਾ ਜਿੱਥੋਂ ਤੱਕ ਵੀ ਹੋ ਸਕਿਆ ਵੱਧ ਤੋਂ ਵੱਧ, ਜਦੋਂ ਤੱਕ ਵੀ ਇਹ ਇੱਥੇ ਨੇ ਅਸੀਂ ਇਹਨਾਂ ਦੇ ਨਾਲ ਆ। ਲੰਗਰ ਵੀ ਸਾਡਾ ਆਉਂਦਾ, ਸਵੇਰੇ ਆ ਜਾਂਦਾ, ਸ਼ਾਮ ਤੱਕ ਅਸੀਂ ਚਲਾਉਂਦੇ ਹਾਂ, ਗੇਟ ਅੱਗੇ ਲੰਗਰ ਆਉਂਦਾ। ਤੇ ਕੋਈ ਗੱਲ ਨਹੀਂ, ਪਰਮਾਤਮਾ ਸੁੱਖ ਰੱਖੇ ਇਹਨਾਂ ਨੂੰ ਦਿੱਤਾ ਹੋਇਆ, ਜਿੰਨਾ ਟਾਈਮ ਮਰਜ਼ੀ ਰਹਿਣ, ਤੇ ਇਹਨਾਂ ਦਾ ਆਪਦਾ ਕੋਈ ਪ੍ਰੋਬਲਮ ਨਹੀਂ ਇਸ ਤਰ੍ਹਾਂ।
ਤੇ ਗੱਲ ਕਰੀਏ ਕਿ ਜਿੱਥੇ ਵਪਾਰ ਪਣੇ ਦਾ ਇੱਥੇ ਸ਼ੌਂਕ ਆ ਕਈ ਲੋਕਾਂ ਨੂੰ, ਜਾਂ ਉਹਨਾਂ ਵਿੱਚ ਚਾਹਤ ਹੁੰਦੀ ਆ ਕਿ ਮੈਂ ਵੱਧ ਤੋਂ ਵੱਧ ਪੈਸੇ ਕਮਾਵਾਂ, ਤੇ ਜੇਕਰ ਚਾਹ ਦਾ ਕੱਪ ਵੀ ਜੇਕਰ ਅਜਿਹਾ ਜਿੱਥੇ ਅੰਦੋਲਨ ਹੁੰਦਾ ਜਾਂ ਇਕੱਠ ਹੁੰਦਾ, ਜੇਕਰ ਉੱਥੇ ਚਾਹ ਦਾ ਕੱਪ ਪਹਿਲਾਂ 5 ਰੁਪਏ ਦਾ 7 ਰੁਪਏ ਵਿਕ ਰਿਹਾ ਹੁੰਦਾ, ਉਹ 10 ਤੋਂ 15 ਰੁਪਏ ਦਾ ਹੋ ਜਾਂਦਾ। ਪਰ ਇਹ ਐਡਾ ਵੱਡਾ ਗੱਲ ਦਿਮਾਗ 'ਚ ਤੁਸੀਂ ਕਿਵੇਂ ਪਾ ਲਈ ਕਿ ਭਾਈ ਮੈਂ ਤਾਂ ਤੁਹਾਨੂੰ ਹੀ ਚਾਬੀਆਂ ਸੰਭਾ ਦਿੱਤੀਆਂ, ਜਿਵੇਂ ਮਰਜ਼ੀ ਵਰਤੋ, ਕਿਉਂਕਿ ਅੰਦਰ ਦੇਖਿਆ ਕਿ ਲੰਗਰ ਵੀ ਅੰਦਰੇ ਬਣ ਰਿਹਾ, ਵਾਸ਼ਰੂਮ ਵੀ ਯੂਜ਼ ਹੋ ਰਹੇ ਆ, ਕਮਰੇ ਵੀ ਵਰਤੋਂ 'ਚ ਲਏ ਜਾ ਰਹੇ ਆ।
ਪਤਾ ਕੀ ਹੈ ਭਰਾ, ਪਹਿਲੀ ਗੱਲ ਤਾਂ ਇਹ ਜਿਹੜਾ ਸਾਡਾ ਇਹ ਸਿਸਟਮ ਹੈ, ਇਹ ਸਾਡੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ 20 ਰੁਪਈਆਂ ਦਾ ਲੰਗਰ ਚਲਾਇਆ ਹੋਇਆ, ਤੇ ਇਹ ਦਿੱਤੀ ਹੋਈ ਇਹ ਉਹਨਾਂ ਦੀ ਹੈ ਸਾਰੀ, ਜਿਹੜੀ ਇਹ ਕਿਰਤ ਹੈ, ਜੋ ਵੀ ਕੁਝ ਹੈਗਾ ਉਹਨਾਂ ਦਾ ਹੀ ਦਿੱਤਾ ਹੋਇਆ ਹੈ, ਤੇ ਅਸੀਂ ਉਹਨਾਂ ਤੋਂ ਬਾਹਰ ਹੋ ਹੀ ਨਹੀਂ ਸਕਦੇ। ਮੰਨ ਲਓ ਇਹ ਮੇਰਾ ਜਾਂ ਕਿਸੇ ਦਾ ਨਿੱਜੀ ਨਹੀਂ ਹੈਗਾ, ਇਹ ਤਾਂ ਪਰਮਾਤਮਾ ਕਦੇ ਦੇ ਦਿੰਦਾ, ਕਦੇ ਖੋਹ ਲੈਂਦਾ। ਜੇ ਅੱਜ ਕੋਈ ਚੀਜ਼ ਹੈ ਮੇਰੇ ਭਰਾਵਾਂ ਦੇ ਕਿਸੇ ਦੇ ਕੰਮ ਆ ਰਹੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੈ। ਮੈਨੂੰ ਪੈਸੇ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਵੀ ਆਪਾਂ ਇਹਨਾਂ ਤੋਂ ਪੈਸੇ ਲੈ ਲਈਏ ਜਾਂ ਨਾ ਲਈਏ, ਨਹੀਂ, ਪਰ ਇਹਨਾਂ ਦੇ ਨਾਲ ਅੱਜ ਆਪਾਂ ਸਹਿਯੋਗ ਕਰਨਾ ਹੈ ਵੱਧ ਤੋਂ ਵੱਧ, ਜਿੱਥੇ ਵੀ ਇਹ ਚੱਲਣਗੇ ਉੱਥੇ ਜਾਣਾ ਹੈ, ਜਿਵੇਂ ਇਹ ਕਹਿਣਗੇ ਉਵੇਂ ਕਰਨਾ ਹੈ। ਹਾਂ, ਧੰਨਵਾਦ।
ਤਾਂ ਤੁਸੀਂ ਸੁਣਿਆ ਹੈ ਕਿ ਬਾਈ ਨੇ ਹੋਟਲ ਹੀ ਹੈ ਜਿਹੜਾ ਕਿਸਾਨਾਂ ਨੂੰ ਸੰਭਾਲ ਰੱਖਿਆ ਹੈ ਤੇ ਚਾਬੀਆਂ ਉਹਨਾਂ ਦੇ ਹਵਾਲੇ ਕੀਤੀਆਂ ਹੋਈਆਂ ਨੇ, ਜਦੋਂ ਮਰਜ਼ੀ ਉਹ ਸੌਣ, ਜਦੋਂ ਮਰਜ਼ੀ ਉੱਠਣ। ਤਾਂ ਤੁਹਾਨੂੰ ਅੰਦਰ ਤੋਂ ਵੀ ਤਸਵੀਰਾਂ ਕੁਝ ਦਿਖਾਵਾਂਗੇ ਕਿ ਕਿਸਾਨ ਆ ਜਿਹੜੇ ਉਹ ਆਰਾਮ ਨਾਲ ਬੈਠ ਕੇ ਆਪਣੀ ਗੱਲਬਾਤ ਚਰਚਾ ਜਿਹੜੀ ਕਰ ਰਹੇ ਆ। ਤਾਂ ਕਿਤੇ ਨਾ ਕਿਤੇ ਇਹ ਉਹਨਾਂ ਲੋਕਾਂ ਲਈ ਵੀ ਵੱਡੀ ਜਿਹੜਾ ਇੱਕ ਮਿਸਾਲ ਬਣਦੀ ਹੈ ਜਿਹੜੇ ਕਿ ਹਰ ਵਕਤ ਪੈਸਾ ਪੈਸਾ ਬਾਰੇ ਸੋਚਦੇ ਰਹਿੰਦੇ ਆ ਤੇ ਹਰ ਇੱਕ ਚੀਜ਼ ਚੋਂ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦੇ ਆ। ਕੈਮਰਾਮੈਨ ਲੱਕੀ ਦੇ ਨਾਲ ਸਤਨਾਮ ਸਿੰਘ ਉਠੂਈ, On Air.